ਅਚਾਨਕ ਬਾਹਰ ਨਿਕਲਿਆ, ਹੁਣ ਕੀ ਪਤਾ ਕਿਸ ਤਰ੍ਹਾਂ ਨਿਕਲਿਆ, ਕੋਈ ਜ਼ਰੂਰਤ ਆ ਗਈ ਕਿਸੇ ਦੀ। ਉਸ ਤੋਂ ਪਹਿਲਾਂ ਕਿਤੇ ਦੱਸਿਆ ਜਾਂਦਾ ਕਿ ਕੋਈ ਦੋ ਅ, ਮੁਸਲਮਾਨ ਬੱਚੀਆਂ ਛੋਟੀਆਂ, ਉਹ ਕਿਉਂਕਿ ਹਫੜਾ ਤਫੜੀ ਮਚ ਗਈ, ਜੋ ਲੋਕੀ ਸ਼ਹਿਰਾਂ 'ਚ ਸਨ, ਨਸ ਭੱਜ ਸ਼ੁਰੂ ਹੋ ਗਈ, ਉਹ ਜਾ ਰਹੀਆਂ ਸਨ ਤੇ ਉਹਨਾਂ ਨੂੰ ਪੁੱਛਣ ਲੱਗਾ, "ਬੱਚਿਓ, ਕਿੱਧਰ ਜਾ ਰਹੀ ਹੋ?" ਉਹਨਾਂ ਨੇ ਕਿਹਾ, "ਅਸੀਂ ਗੱਡੀਆਂ ਬੰਦ ਹੋ ਗਈਆਂ, ਜਾਣਾ ਹੈ।" ਉਹਨਾਂ ਨੂੰ ਇੱਥੋਂ ਤਕਰੀਬਨ ਤਿੰਨ ਕਿਲੋਮੀਟਰ ਸ਼ਹਿਰ ਤੋਂ ਬਾਹਰ ਜਾ ਕੇ ਉਹ ਛੱਡ ਕੇ ਆਇਆ ਆਪਣੀ ਸਕੂਟੀ ਦੇ ਉੱਤੇ, ਇੱਕ ਸੋਸ਼ਲ ਸਰਵਿਸ। ਉੱਥੋਂ ਵਾਪਸ ਆ ਕੇ ਜਸਟ ਬੈਠਾ ਹੀ ਸੀ, ਇੰਨੀ ਦੇਰ ਦੇ ਵਿੱਚ ਅਸੀਂ ਵੀ ਆਏ ਆਪਣੇ ਆਪਣੇ ਗੁਰਦੁਆਰਾ ਸਾਹਿਬ ਚੋਂ ਆ ਕੇ ਆਪਣੇ ਘਰਾਂ 'ਚ। ਉਸ ਵੇਲੇ ਜਿਸਲੇ ਸ਼ੈਲਿੰਗ ਸ਼ਹਿਰ ਦੇ, ਉਸ ਵੇਲੇ ਸੱਤ ਵਜੇ ਤੋਂ ਬਾਅਦ ਸ਼ਹਿਰ ਦੇ ਵਿੱਚ ਸ਼ੈਲਿੰਗ ਸਟਾਰਟ ਹੋ ਗਈ ਸੀ। ਉਸ ਤੋਂ ਬਾਅਦ ਸਾਡਾ ਬਾਰਡਰ ਇਲਾਕਾ ਹੈ ਤੇ ਇੱਕਦਮ ਗੋਲਾਬਾਰੀ ਸ਼ੁਰੂ ਹੋ ਗਈ। ਗੋਲਾਬਾਰੀ ਦੇ ਵਿੱਚ ਸਾਨੂੰ ਘਰ ਦੇ ਅੰਦਰ ਬੈਠੇ ਹੀ, ਅਗਰ ਬਾਰਡਰ ਤੇ ਵੀ ਗੋਲੀ ਚੱਲਦੀ ਹੈ, ਸਾਨੂੰ ਘਰ ਦੇ ਅੰਦਰ ਹੀ ਪਤਾ ਚੱਲ ਜਾਂਦਾ ਕਿ ਗੋਲੀ ਚੱਲ ਰਹੀ ਹੈ, ਆਵਾਜ਼ ਬਹੁਤ ਆਉਂਦੀ ਹੈ। ਬਾਰਡਰ ਸਾਡੇ ਤੇ ਜਿਹੜੀਆਂ ਬੰਦ ਦੁਕਾਨਾਂ ਦੇ ਸ਼ਟਰ ਸਨ, ਉਹਨਾਂ ਦੇ ਪਿੱਛੋਂ ਪਤਾ ਨਹੀਂ ਸਫਾਈ ਕਰ ਰਹੇ ਸਨ ਜਾਂ ਉਧਰ ਦਾ ਸਮਾਨ ਚੁੱਕ ਕੇ ਉਧਰ ਰੱਖ ਰਹੇ ਸਨ। ਅਫੜਾ ਤਫੜੀ 'ਚ ਚੱਲ ਰਹੀ ਸੀ। ਇਨ ਬਿਟਵੀਨ ਆ ਕੇ ਸ਼ੈਲ ਜਿਹੜਾ ਉਹ ਵੱਜਦਾ। ਉਸ ਸ਼ੈਲ ਨੇ ਦੇ ਜਿਹੜੇ ਸਪਲਿੰਟਰਸ ਜਿਹੜੇ ਡਿਸਪਰਸ ਹੋਏ, ਇੱਧਰ ਉੱਧਰ ਖਿਲਰੇ ਨੇ, ਉਹ ਆ ਕੇ ਇਹ ਵੀ ਔਨ ਸਪਾਟ ਇਹਨਾਂ ਦੀ ਵੀ ਡੈਥ ਹੋ ਗਈ ਤੇ ਨਾਲ ਉਹ ਜੋ ਅੰਦਰ ਸਨ, ਉਹ ਆਪਣੀ ਦੁਕਾਨ ਦੇ ਅੰਦਰ ਬੰਦ ਸ਼ਟਰਾਂ ਦੇ ਵਿੱਚੋਂ ਸਪਲਿੰਟਰ ਅੰਦਰ ਗਏ ਤੇ ਉਹ ਮਾਰੇ ਗਏ।
ਸਾਰਾ ਕੁਝ ਨਿਭਾਉਂਦੇ ਨੇ। ਸਿੱਖ, ਸਰਦਾਰ, ਹਿੰਦੂ, ਮੁਸਲਮਾਨ, ਈਸਾਈ ਸਭ ਆਪਸ ਵਿੱਚ ਪਿਆਰ ਮੁਹੱਬਤ ਨਾਲ ਰਹਿੰਦੇ। ਤੇ ਇਹ ਵਿਚਾਰਾ ਗਰੀਬ ਸੀ, ਬੜਾ ਸ਼ਰੀਫ ਔਰ ਅੱਛਾ ਬੱਚਾ ਸੀ, ਮਾਂ-ਬਾਪ ਦੀ ਇਹੋ ਦੇਖਭਾਲ ਕਰਦਾ ਸੀ। ਦੇਖੋ ਨਾ, ਇਹੋ ਚਲਾ ਗਿਆ। ਤੁਸੀਂ ਹੁਣ ਮਾਂ ਪਿਓ ਨੂੰ ਦੇਖੋ, ਚੱਲ ਨਹੀਂ ਸਕਦੇ।
ਪੈਰੀਫੇਰੀ ਦੇ ਵਿੱਚ ਹਰ ਪਾਸੇ ਬਾਰਡਰ ਨਜ਼ਰ ਆ ਰਿਹਾ, ਘਰਾਂ ਤੋਂ ਕੋਠਿਆਂ ਤੋਂ ਵੀ ਦਿਸਦਾ ਹੈ, ਲੋਕੀ ਚੜ੍ਹ ਜਾਂਦੇ ਨੇ ਦੇਖਣ ਵਾਸਤੇ। ਲੇਕਿਨ ਇਸ ਤੋਂ ਪਹਿਲਾਂ ਕਦੀ ਐਸਾ ਨਹੀਂ ਸੀ ਹੋਇਆ ਕਿ ਸ਼ਹਿਰ ਦੇ ਉੱਤੇ ਇੱਕਦਮ ਸ਼ੈਲਿੰਗਸ ਵਗੈਰਾ ਹੋ ਜਾਏ। ਤੇ ਸਵੇਰੇ ਲਗਭਗ ਕੋਈ ਪੰਜ ਸਵਾ ਪੰਜ ਵਜੇ ਪਹਿਲਾ ਜਿਹੜਾ ਬੰਬ ਜਿਹੜਾ ਸੀ ਸ਼ਹਿਰ ਦੀ ਪੈਰੀਫੇਰੀ ਵਿੱਚ ਆ ਕੇ ਬਿਲਕੁਲ ਖੋੜੀਨਾੜ ਮੁਹੱਲੇ ਦੇ ਵਿੱਚ ਡਿੱਗਿਆ। ਉਸ ਤੋਂ ਬਾਅਦ ਲੋਕੀ ਅਲਰਟ ਹੋ ਗਏ।
ਤਾਂ ਪੁੰਛ ਦਾ ਇਹ ਮੁਹੱਲਾ ਸਿੰਡੀਕੇਟ ਹੈ, ਜਿੱਥੇ ਪਾਕਿਸਤਾਨ ਦੇ ਵੱਲੋਂ ਜਦੋਂ ਬੰਬਾਰੀ ਕੀਤੀ ਜਾਂਦੀ ਹੈ ਤਾਂ ਇੱਥੇ ਸਿੱਖ ਭਾਈਚਾਰੇ ਦੇ ਲੋਕਾਂ ਦੀ ਮੌਤ ਹੁੰਦੀ ਹੈ। ਖਬਰ ਪਹਿਲਾਂ ਆਉਂਦੀ ਹੈ ਕਿ ਤਿੰਨ ਜਿਹੜੀਆਂ ਮੌਤਾਂ ਇਸ ਮੁਹੱਲੇ ਦੇ ਵਿੱਚ ਹੋਈਆਂ ਨੇ, ਅ, ਜਿਨ੍ਹਾਂ ਦੇ ਵਿੱਚੋਂ ਭਾਈ ਅਮਰੀਕ ਸਿੰਘ, ਭਾਈ ਅਮਰਜੀਤ ਸਿੰਘ ਤੇ ਭਾਈ ਅ, ਅ, ਨਾਲ ਹੀ ਰਣਜੀਤ ਸਿੰਘ ਜੀ ਹੋਰਾਂ ਦੀ ਇੱਥੇ ਮੌਤ ਹੁੰਦੀ ਹੈ। ਰਣਜੀਤ ਸਿੰਘ ਜੀ ਇੱਕ ਛੋਟੇ ਦੁਕਾਨਦਾਰ ਸੀ, ਘਰ ਦੇ ਵਿੱਚ ਕਾਫੀ ਗਰੀਬੀ ਹੈ। ਆ ਛੋਟੀ ਉਹਨਾਂ ਦੀ ਦੁਕਾਨ ਹੈਗੀ ਹੈ। ਇਸ ਵੇਲੇ ਤੁਸੀਂ ਦੇਖ ਸਕਦੇ ਹੋ ਤਾਂ ਪੁੰਛ ਦੇ ਖੇਤਰ ਦੇ ਵਿੱਚ ਅਸੀਂ ਹਾਂ, ਜਿੱਥੇ ਪਾਕਿਸਤਾਨ ਇੱਥੋਂ ਦੀ ਦੋ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਉੱਤੇ ਹੈ ਤੇ ਸਭ ਤੋਂ ਜ਼ਿਆਦਾ ਬੰਬਾਰੀ ਤੇ ਸਭ ਤੋਂ ਜ਼ਿਆਦਾ ਨੁਕਸਾਨ ਜੋ ਹੈ ਉਹ ਪੁੰਛ ਖੇਤਰ ਦਾ ਇੱਥੇ ਹੋਇਆ। ਤੁਸੀਂ ਘਰ ਦੇ ਅੰ- ਅ, ਅੰਦਰ ਜਾ ਕੇ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ, ਅੰਦਾਜ਼ਾ ਲਾ ਸਕਦੇ ਹੋ ਕਿ ਕਿਸ ਤਰ੍ਹਾਂ ਦੀ ਹਾਲਤ ਦੇ ਵਿੱਚ ਪਰਿਵਾਰ ਰਹਿ ਰਿਹਾ ਸੀ ਤੇ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਜਿਹੜਾ ਹੈ ਉਹ ਜ਼ਰੂਰ ਅ, ਟੁ- ਟੁੱਟਿਆ ਹੈ। ਇਹ ਉਹਨਾਂ ਦਾ ਘਰ ਹੈ ਜਿੱਥੇ ਇਹ ਰਹਿ ਰਹੇ ਸੀ ਤੇ ਅ, ਹੁਣ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਤਾਂ ਇੱਥੇ ਇੱਕ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਜਿਹੜਾ ਉਹ ਜ਼ਰੂਰ ਅ, ਟੁੱਟਿਆ, ਕਿਉਂਕਿ ਪਰਿਵਾਰ ਦੇ ਵਿੱਚ ਪਹਿਲਾਂ ਹੀ ਗਰੀਬੀ ਸੀ ਤੇ ਉੱਤੋਂ ਅ, ਇੱਕ ਹੋਰ ਇਹ ਬੰਬਾਰੀ ਦੇ ਵਿੱਚ ਮੌਤ ਹੋ ਜਾਣ ਦੇ ਨਾਲ ਅ, ਪਰਿਵਾਰ ਅ, ਕਾਫੀ ਇਸ ਵੇਲੇ ਚਿੰਤਾ ਦੇ ਵਿੱਚ ਹੈ। ਸਾਡੇ ਨਾਲ ਇੱਥੇ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਕੀ ਨਾਮ ਤੁਹਾਡਾ ਜੀ?
ਮੈਂ ਮਨਮੋਹਨ ਸਿੰਘ ਜੀ।
ਜੀ।
ਰਣਜੀਤ ਸਿੰਘ ਜੀ ਦੀ ਇੱਥੇ ਮੌਤ ਹੋਈ, ਕਿੰਨੀ ਕੁ ਉਮਰ ਸੀ ਉਹਨਾਂ ਦੀ?
ਰਣਜੀਤ ਸਿੰਘ ਜੀ ਦੀ ਕੋਈ ਉਮਰ ਕੋਈ ਚੁਤਾਲੀ ਪੰਤਾਲੀ ਸਾਲ ਦੇ ਲਗਭਗ ਸੀ। ਹਾਂਜੀ, ਹਾਂ, ਬਤਾਲੀ ਤਰਤਾਲੀ ਹੋਈ ਹੋਣੀ, ਕਿਉਂਕਿ ਅਸੀਂ ਮਹੱਲੇਦਾਰ ਹਾਂ, ਸਾਡੇ ਜਾਂ ਸਾਹਮਣੇ ਹੀ ਇਹਨਾਂ ਦੇ ਜੋ ਹੈ ਪਾਲਣ ਪੋਸ਼ਣ ਹੋਇਆ, ਜਨਮ ਹੋਇਆ, ਛੋਟੇ ਛੋਟੇ ਸੀਗੇ ਤੇ ਚਾਲੀ ਪਲੱਸ ਹੀ ਸੀਗੇ ਜੀ।
ਚੁਤਾਲੀ ਪੰਤਾਲੀ ਸਾਲ ਦੇ। ਜੀ ਜੀ
ਜੀ।
ਜੀ ਜੀ ਜੀ। ਤੇ ਜਦੋਂ ਬੰਬਾਰੀ ਹੁੰਦੀ ਹੈ, ਉਹ ਕਿੱਥੇ ਸੀ ਉਸ ਵੇਲੇ?
ਅਸਲ ਵਿੱਚ ਜੀ ਇਸ ਤਰ੍ਹਾਂ ਸੀਗਾ ਕਿ ਜਦੋਂ ਰਾਤ ਨੂੰ ਐਕਸ਼ਨ ਹੋ ਗਿਆ ਪਾਕਿਸਤਾਨ ਦੇ ਖਿਲਾਫ, ਇੰਡੀਆ ਨੇ ਜੋ ਆਪਰੇਟ ਕੀਤਾ ਹੈ, ਉਸ ਤੋਂ ਬਾਅਦ ਸਾਡਾ ਬਾਰਡਰ ਇਲਾਕਾ ਤੇ ਇੱਕਦਮ ਗੋਲਾਬਾਰੀ ਸ਼ੁਰੂ ਹੋ ਗਈ।
ਜੀ ਜੀ ਜੀ
ਗੋਲਾਬਾਰੀ ਦੇ ਵਿੱਚ ਸਾਨੂੰ ਘਰ ਦੇ ਅੰਦਰ ਬੈਠੇ ਹੀ, ਅਗਰ ਬਾਰਡਰ ਤੇ ਵੀ ਗੋਲੀ ਚੱਲਦੀ ਹੈ, ਸਾਨੂੰ ਘਰ ਦੇ ਅੰਦਰ ਹੀ ਪਤਾ ਚੱਲ ਜਾਂਦਾ ਕਿ ਗੋਲੀ ਚੱਲ ਰਹੀ ਹੈ। ਆਵਾਜ਼ ਬਹੁਤ ਆਉਂਦੀ ਹੈ। ਬਾਰਡਰ ਸਾਡੇ ਪੈਰੀਫੇਰੀ ਦੇ ਵਿੱਚ ਹਰ ਪਾਸਿਓਂ ਬਾਰਡਰ ਨਜ਼ਰ ਆ ਰਿਹਾ, ਘਰਾਂ ਤੋਂ, ਕੋਠਿਆਂ ਤੋਂ ਵੀ ਦਿਸਦਾ ਹੈ, ਲੋਕੀ ਚੜ੍ਹ ਜਾਂਦੇ ਨੇ ਦੇਖਣ ਵਾਸਤੇ। ਲੇਕਿਨ ਇਸ ਤੋਂ ਪਹਿਲਾਂ ਕਦੀ ਐਸਾ ਨਹੀਂ ਸੀ ਹੋਇਆ ਕਿ ਸ਼ਹਿਰ ਦੇ ਉੱਤੇ ਇੱਕਦਮ ਸ਼ੈਲਿੰਗਸ ਵਗੈਰਾ ਹੋ ਜਾਏ। ਤੇ ਸਵੇਰੇ ਲਗਭਗ ਕੋਈ ਪੰਜ ਸਵਾ ਪੰਜ ਵਜੇ ਪਹਿਲਾ ਜਿਹੜਾ ਬੰਬ ਜਿਹੜਾ ਸੀ ਸ਼ਹਿਰ ਦੀ ਪੈਰੀਫੇਰੀ ਵਿੱਚ ਆ ਕੇ ਬਿਲਕੁਲ ਖੋੜੀਨਾੜ ਮੁਹੱਲੇ ਦੇ ਵਿੱਚ ਡਿੱਗਿਆ। ਉਸ ਤੋਂ ਬਾਅਦ ਲੋਕੀ ਅਲਰਟ ਹੋ ਗਏ। ਇਹ ਗੁਰਦੁਆਰਾ ਸਾਹਿਬ ਭੋਗ ਪੈਣ ਤੋਂ ਬਾਅਦ ਛੇ ਸਾਢੇ ਛੇ ਵਜੇ ਉੱਥੋਂ ਜਿਹੜੇ ਸੰਗਤ ਵਗੈਰਾ ਆਈ, ਆਪਣੇ ਆਪਣੇ ਘਰਾਂ 'ਚ ਚਲੇ ਗਏ। ਇਹ ਨੌਜਵਾਨ ਬੱਚਾ ਜਿਹੜਾ ਉਹ ਆਪਣਾ ਛੋਟਾ ਮੋਟਾ ਕੰਮ ਕਾਜ ਕਰਦਾ ਸੀ, ਮਿਹਨਤ ਮੁਸ਼ੱਕਤ ਕਰਦਾ ਸੀ, ਸਮਾਜਿਕ ਸੀ, ਧਾਰਮਿਕ ਤਬੀਅਤ ਦਾ ਸੀ। ਉਹ ਇਹ ਆਪਣੇ ਬਜ਼ੁਰਗਾਂ ਨੂੰ ਚਾਹ ਪਾਣੀ ਦੇ ਕੇ, ਕਿਉਂਕਿ ਇਹ ਇਹਨਾਂ ਨੇ ਆਪ ਹੀ ਹਾਲੇ ਸ਼ਾਦੀ ਨਹੀਂ ਸੀ ਕੀਤੀ ਹੋਈ ਤੇ ਜਿਹੜੇ ਦੂਜੇ ਬ੍ਰਦਰ ਹਨ ਉਹ ਐਮਰਜੈਂਸੀ ਸਰਵਿਸਿਜ਼ ਮੈਡੀਕਲ ਵਿੱਚ ਹਨ, ਹਾਲਾਤ ਐਸੇ ਹੋਣ ਤੇ ਅੱਗੇ ਪਿੱਛੇ ਹੋ ਜਾਂਦੇ ਨੇ, ਥੋੜ੍ਹੇ ਰਹਿੰਦੇ ਵੀ ਹਟ ਕੇ ਦੂਜੇ ਥਾਂ ਤੇ ਉਹਨਾਂ ਦਾ ਘਰ ਸੀ। ਇਹ ਫਿਰ ਇੱਥੋਂ ਉਹਨਾਂ ਨੂੰ ਬਜ਼ੁਰਗਾਂ ਨੂੰ ਅੰਦਰ ਆਪਣਾ ਚਾਹ ਪਾਣੀ ਪਿਲਾ ਕੇ, ਸੇਵਾ ਸੁਵਾ ਕਰਕੇ, ਉਸ ਤੋਂ ਬਾਅਦ ਦੂਜੇ ਬ੍ਰਦਰ ਨੂੰ, ਇੱਕ ਹੋਰ ਬ੍ਰਦਰ ਅੰਦਰ ਰਹਿੰਦਾ, ਉਹਨੂੰ ਵੀ ਕਹਿ ਕੇ ਵੀ ਬਾਹਰ ਨਹੀਂ ਨਿਕਲਣਾ, ਸ਼ੈਲਿੰਗ ਵਗੈਰਾ ਹੋ ਰਹੀ ਹੈ। ਅਚਾਨਕ ਬਾਹਰ ਨਿਕਲਿਆ, ਹੁਣ ਕੀ ਪਤਾ ਕਿਸ ਤਰ੍ਹਾਂ ਨਿਕਲਿਆ, ਕੋਈ ਜ਼ਰੂਰਤ ਆ ਗਈ ਕਿਸੇ ਦੀ। ਉਸ ਤੋਂ ਪਹਿਲਾਂ ਕਿਤੇ ਦੱਸਿਆ ਜਾਂਦਾ ਕਿ ਕੋਈ ਦੋ ਮੁਸਲਮਾਨ ਬੱਚੀਆਂ ਛੋਟੀਆਂ, ਉਹ ਕਿਉਂਕਿ ਹਫੜਾ ਤਫੜੀ ਮਚ ਗਈ, ਜੋ ਲੋਕੀ ਸ਼ਹਿਰਾਂ 'ਚ ਸਨ, ਨਸਲ ਭਾਈ ਸ਼ੁਰੂ ਹੋ ਗਈ, ਉਹ ਜਾ ਰਹੀਆਂ ਸਨ ਤੇ ਉਹਨਾਂ ਨੂੰ ਪੁੱਛਣ ਲੱਗਾ, ਬੱਚਿਓ ਕਿੱਧਰ ਜਾ ਰਹੀ ਹੋ? ਉਹਨਾਂ ਨੇ ਕਿਹਾ ਅਸੀਂ ਗੱਡੀਆਂ ਬੰਦ ਹੋ ਗਈਆਂ, ਜਾਣਾ ਹੈ। ਉਹਨਾਂ ਨੂੰ ਇੱਥੋਂ ਤਕਰੀਬਨ ਤਿੰਨ ਕਿਲੋਮੀਟਰ ਸ਼ਹਿਰ ਤੋਂ ਬਾਹਰ ਜਾ ਕੇ ਉਹ ਛੱਡ ਕੇ ਆਇਆ ਆਪਣੀ ਸਕੂਟੀ ਦੇ ਉੱਤੇ, ਇੱਕ ਸੋਸ਼ਲ ਸਰਵਿਸ। ਉੱਥੋਂ ਵਾਪਸ ਆ ਕੇ ਜਸਟ ਬੈਠਾ ਹੀ ਸੀ, ਇੰਨੀ ਦੇਰ ਦੇ ਵਿੱਚ ਅਸੀਂ ਵੀ ਆਏ ਆਪਣੇ ਆਪਣੇ ਗੁਰਦੁਆਰਾ ਸਾਹਿਬ ਚੋਂ ਆ ਕੇ ਆਪਣੇ ਘਰਾਂ 'ਚ। ਉਸ ਵੇਲੇ ਜਿਸਲੇ ਸ਼ੈਲਿੰਗ ਸ਼ਹਿਰ ਤੇ, ਉਸ ਵੇਲੇ ਸੱਤ ਵਜੇ ਤੋਂ ਬਾਅਦ ਸ਼ਹਿਰ ਦੇ ਵਿੱਚ ਸ਼ੈਲਿੰਗ ਸਟਾਰਟ ਹੋ ਗਈ ਸੀ। ਉਹ ਫਿਰ ਅਸੀਂ ਵੀ ਆਪਣੇ ਬਚਾਅ ਵਾਸਤੇ ਘਰਾਂ ਦੇ ਥੱਲੇ ਕਿਸੇ ਦੇ ਕੋਲ ਛੋਟਾ ਮੋਟਾ ਕਮਰਾ ਹੈ, ਕੋਈ ਬੇਸਮੈਂਟ ਹੈ, ਸਾਫ਼ ਕਰ ਰਿਹਾ, ਕੋਈ ਕੁਝ ਕਰ ਰਿਹਾ। ਜਿਹੜਾ ਦੂਜਾ ਸਾਡਾ ਕਜ਼ਨ ਹੀ ਸੀ ਸਰ, ਜਿਹਦੀ ਸਾਹਮਣੇ ਡੈਥ ਹੋਈ, ਉਹ ਆਪਣੇ ਬੇਸਮੈਂਟ ਸਾਫ਼ ਕਰਨ ਲੱਗਾ ਗੁਰਦੁਆਰਾ ਸਾਹਿਬ ਚੋਂ ਆ ਕੇ। ਉਹ ਕੀਰਤਨ ਕਰਦੇ ਸਨ, ਨਾਲ ਛੋਟੀ ਜਿਹੀ ਦੁਕਾਨ ਵੀ ਸੀ ਉਹਨਾਂ ਦੀ। ਇਹ ਵੀ ਆਪਣਾ ਕੰਮ ਧੰਦਾ ਕਰਦਾ ਸੀ। ਦੂਜੇ ਭਰਾ ਇਹਨਾਂ ਦੇ ਵੱਡੇ ਜੋ ਰਣਜੀਤ ਸਿੰਘ ਮੈਡੀਕਲ ਡਿਪਾਰਟਮੈਂਟ 'ਚ, ਉਹਨਾਂ ਨੇ ਇਹਨਾਂ ਨੂੰ ਟੈਲੀਫੋਨ ਕਰਕੇ ਕਿਹਾ ਕਿ ਤੁਸੀਂ ਨਹੀਂ ਜਾਣਾ, ਕਿਉਂਕਿ ਜਿੱਥੇ ਇਹਨਾਂ ਦਾ ਛੋਟਾ ਜਿਹਾ ਕੰਮ ਆਪਣਾ ਕੋਈ ਪੋਲਟਰੀ ਦਾ ਰੱਖਿਆ ਸੀ ਨਾ, ਉਹ ਸਰਹੱਦ ਦੇ ਹੋਰ ਨਜ਼ਦੀਕ ਚਲਾ ਜਾਂਦਾ। ਉਹਨਾਂ ਨੇ ਕਿਹਾ ਵੀ ਸ਼ੈਲਿੰਗ ਹੋ ਰਹੀ ਹੈ, ਤੁਸੀਂ ਨਹੀਂ ਨਿਕਲਣਾ। ਇਹਨਾਂ ਨੇ ਕਿਹਾ ਜੀ ਨਹੀਂ ਨਿਕਲਾਂਗਾ। ਇਹ ਸਗੋਂ ਦੂਜੇ ਭਰਾ ਨੂੰ ਵੀ ਇੱਥੇ ਕਹਿ ਰਹੇ ਤੁਸੀਂ ਬਾਹਰ ਨਾ ਨਿਕਲਿਓ, ਸ਼ੈਲਿੰਗ ਹੋ ਰਹੀ ਹੈ। ਇੰਨੀ ਦੇਰ ਸਿਟੀ ਦੇ ਵਿੱਚ ਸਾਡੇ ਮਹੱਲੇ ਦੇ ਵਿੱਚ ਸ਼ੈਲ ਪੈਣਾ ਸ਼ੁਰੂ ਹੋ ਗਏ। ਹੁਣ ਪਤਾ ਨਹੀਂ ਕਿਸ ਇੰਟੈਂਸ਼ਨ ਨਾਲ ਬਾਹਰ ਨਿਕਲੇ ਜਾਂ ਕਿਸੇ ਹੋਰ ਨੂੰ ਰੋਕਣ ਨਿਕਲੇ ਜਾਂ ਕਿਸ ਕਰਕੇ, ਜੈਸੇ ਹੀ ਜਿਵੇਂ ਹੀ ਜਾ ਕੇ ਉਹ ਖੜੇ ਹੁੰਦੇ ਨੇ ਉਹਦੇ ਬਾਹਰ ਦੁਕਾਨ ਦੇ ਬਾਹਰ, ਜਿਹੜੀ ਉਹ ਦੁਕਾਨ ਬੰਦ ਆ ਬਾਹਰੋਂ ਸ਼ਟਰ ਤੇ, ਉਹ ਦੂਜੇ ਸਰਦਾਰ ਜੀ ਅਮਰੀਕ ਸਿੰਘ ਸਾਡੇ ਜਿਹੜੇ ਕਜ਼ਨ, ਉਹ ਆਪਣੇ ਬੱਚਿਆਂ ਨੂੰ ਦੁਕਾਨ ਦੇ ਪਿੱਛੇ ਇੱਕ ਛੋਟਾ ਜਿਹਾ ਉਹਨਾਂ ਦਾ ਬਣਿਆ ਹੋਇਆ ਸੀ, ਜਿਸ ਨੂੰ ਅਸੀਂ ਕਹਿ ਸਕਦੇ ਹਾਂ ਬੇਸਮੈਂਟ, ਤੇ ਉਹਦੇ ਵਿੱਚ ਉਹ ਆਪਣੇ ਬੱਚਿਆਂ ਨੂੰ ਸ਼ਿਫਟ ਕਰ ਰਹੇ ਸਨ ਤੇ ਜਿਹੜੀਆਂ ਬੰਦ ਦੁਕਾਨਾਂ ਦੇ ਸ਼ਟਰ ਸਨ ਉਹਨਾਂ ਦੇ ਪਿੱਛੋਂ ਪਤਾ ਨਹੀਂ ਸਫਾਈ ਕਰ ਰਹੇ ਸਨ ਜਾਂ ਉਧਰ ਦਾ ਸਮਾਨ ਚੁੱਕ ਕੇ ਉਧਰ ਰੱਖ ਰਹੇ ਸਨ। ਹਫੜਾ ਤਫੜੀ ਚੱਲ ਰਹੀ ਸੀ। ਇਨ ਬਿਟਵੀਨ ਆ ਕੇ ਸ਼ੈਲ ਜਿਹੜਾ ਉਹ ਵੱਜਦਾ ਉਸ ਸ਼ੈਲ ਨੇ ਦੇ ਜਿਹੜੇ ਸਪਲਿੰਟਰਸ ਜਿਹੜੇ ਡਿਸਪਰਸ ਹੋਏ, ਇੱਧਰ ਉੱਧਰ ਖਿਲਰੇ ਨੇ, ਉਹ ਆ ਕੇ ਇਹ ਵੀ ਔਨ ਸਪਾਟ ਇਹਨਾਂ ਦੀ ਵੀ ਡੈਥ ਹੋ ਗਈ ਤੇ ਨਾਲ ਉਹ ਜੋ ਅੰਦਰ ਸਨ, ਉਹ ਆਪਣੀ ਦੁਕਾਨ ਦੇ ਅੰਦਰ ਬੰਦ ਸ਼ਟਰਾਂ ਦੇ ਵਿੱਚੋਂ ਸਪਲਿੰਟਰ ਅੰਦਰ ਗਏ ਤੇ ਉਹ ਮਾਰੇ ਗਏ। ਇਹ ਦੋ ਮੌਤਾਂ ਹੋ ਗਈਆਂ, ਬਹੁਤ ਵੱਡਾ, ਕਿਉਂਕਿ ਪਹਿਲੀ ਦੋ ਇੱਕ ਕੈਜੂਅਲਟੀ ਸਿਟੀ ਦੇ ਅੰਦਰ ਇਹ ਹੋਈਆਂ। ਸ਼ਾਇਦ ਇਹਨਾਂ ਦੇ ਮਰਨ ਤੋਂ ਬਾਅਦ ਲੋਕੀ ਵੀ ਥੋੜੇ ਅਲਰਟ ਹੋ ਗਏ, ਲੋਕੀ ਆਪਣੇ ਬਚਾਅ ਵਾਸਤੇ ਇੱਧਰ ਉੱਧਰ ਹੋ ਗਏ। ਲੇਕਿਨ ਇਹ ਹੈ ਕਿ ਜਾਨੀ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਇਸ ਇਲਾਕੇ ਦੇ ਅੰਦਰ ਹੋਇਆ ਔਰ ਬਾਰਡਰ ਦੇ ਉੱਤੇ ਰਹਿਣ ਵਾਲੇ ਲੋਕੀ ਹਰ ਵੇਲੇ ਕੰਟੀਨਿਊਸਲੀ ਇੱਕ ਥ੍ਰੈਟ ਦੇ ਅੰਦਰ ਵੀ ਰਹਿੰਦੇ ਨੇ, ਇੱਕ ਸਾਈਕੋਲੋਜੀਕਲੀ ਅਸੀਂ ਕਹਿ ਸਕਦੇ ਹਾਂ ਸਟ੍ਰੈਸ ਵੀ ਰਹਿੰਦਾ ਹੈ। ਔਰ ਉਸ ਤੋਂ ਬਾਅਦ ਹਾਲਾਤ ਜਦੋਂ ਐਸੇ ਬਣ ਜਾਂਦੇ ਨੇ ਤੇ ਕੁਦਰਤੀ ਤੌਰ ਦੇ ਉੱਤੇ ਫਿਰ ਲੋਕੀ ਇੱਥੋਂ ਮਾਈਗ੍ਰੇਟ ਵੀ ਕਰ ਗਏ, ਸਿਟੀ ਛੱਡ ਕੇ ਬਹੁਤ ਸਾਰੇ ਲੋਕੀ ਨਿਕਲ ਵੀ ਗਏ। ਤੇ ਜਿਨ੍ਹਾਂ ਲੋਕਾਂ ਦੇ ਕੋਲ ਰਿਸੋਰਸਿਸ ਸਨ, ਜਾਨ ਬਚਾਉਣਾ ਹਰ ਬੰਦਾ ਸਮਝਦਾ ਵੀ ਜਾਨ ਬਚ ਜਾਏ, ਬਹੁਤੇ ਲੋਕੀ ਨਿਕਲ ਗਏ, ਲੇਕਿਨ ਕੁਝ ਲੋਕੀ ਜਿਹਨੇ ਉਹ ਇੱਥੇ ਹੀ ਰੁਕੇ, ਗਏ ਨਹੀਂ। ਤੇ ਇਸ ਤਰ੍ਹਾਂ ਜੋ ਸਾਰਾ ਹਾਦਸਾ ਵਾਪਰਿਆ, ਫਿਰ ਦੋ ਤਿੰਨ ਦਿਨ ਬੜੇ ਅਸੀਂ ਕਹਿ ਸਕਦੇ ਹਾਂ ਇੱਕ ਡਰ ਦਾ ਮਾਹੌਲ, ਬੜਾ ਬਹੁਤ ਜ਼ਿਆਦਾ ਸ਼ੈਲਿੰਗ, ਜੋ ਸਾਡੇ ਬਜ਼ੁਰਗਾਂ ਨੇ ਕਹਿੰਦੇ ਨਾ ਅਸੀਂ ਉੱਨੀ ਸੌ ਪੈਂਹਠ ਦੇ ਵਿੱਚ ਦੇਖੀ, ਨਾ ਉੱਨੀ ਸੌ ਸੰਤਾਲੀ ਚ ਦੇਖੀ, ਨਾ ਇਕਹੱਤਰ ਚ ਦੇਖੀ, ਉਸ ਤੋਂ ਜ਼ਿਆਦਾ ਸ਼ੈਲਿੰਗ ਜੋ ਹੈ ਇਸ ਵਾਰ ਹੋਈ ਹੈ ਪਾਕਿਸਤਾਨ ਦੀ ਤਰਫੋਂ
ਜੀ। ਮੁਹੱਲਾ ਵਾਸੀ ਵੀ ਇੱਥੇ ਨਾਲ ਹੈਗੇ ਨੇ। ਅ, ਕੀ ਕੁਝ ਮੰਗ ਕਰਨਾ ਚਾਹੋਗੇ ਸਰਕਾਰਾਂ ਨੂੰ ਇਸ ਪਰਿਵਾਰ ਦੇ ਲਈ?
ਅਸੀਂ ਇਹੀ ਮੰਗ ਕਰਾਂਗੇ ਕਿ ਇਹ ਜੋ ਲੜਾਈ ਆਪਸ ਵਿੱਚ ਯੁੱਧ ਮਚਿਆ ਹੋਇਆ ਹੈ, ਰੋਕਿਆ ਜਾਵੇ ਔਰ ਪਾਕਿਸਤਾਨ ਨੂੰ ਵੀ ਔਰ ਹਿੰਦੁਸਤਾਨ ਨੂੰ ਵੀ ਕਿ ਇਹ ਜੋ ਜਾਨੀ ਨੁਕਸਾਨ ਔਰ ਮਾਲੀ ਨੁਕਸਾਨ, ਚਾਹੇ ਕੋਈ ਹਿੰਦੂ ਹੈ, ਮੁਸਲਮਾਨ ਹੈ, ਕੋਈ ਸਿੱਖ ਵੀਰ ਹੈ, ਤੋ ਹੈ ਤਾਂ ਹਿੰਦੁਸਤਾਨੀ ਹੀ ਹਾਂ ਅਸੀਂ ਸਾਰੇ। ਤੇ ਇਸ ਕਰਕੇ ਕਿ ਇਹ ਜੋ ਦੇਖ ਸੁਣ ਕੇ ਤੇ ਇਹ ਯੁੱਧ ਜਿਹੜਾ ਹੈ ਤੇ ਬੰਦ ਹੀ ਕੀਤਾ ਜਾਵੇ ਤੇ ਹੋਰ ਕਿਸੇ ਨੂੰ ਨੁਕਸਾਨ ਨਾ ਹੋਵੇ। ਜਿਸ ਤਰ੍ਹਾਂ ਸਾਡੇ ਘਰ ਵਿੱਚ ਨੁਕਸਾਨ ਹੋਇਆ, ਸਾਡੇ ਵੀਰ ਚਲੇ ਗਏ, ਸਾਰੇ ਹੀ ਸਾਡੇ ਵੀਰ ਨੇ, ਤੇ ਸਾਡੀਆਂ ਹੀ ਸਾਡੀਆਂ ਭੈਣਾਂ ਜੋ ਗੁਜ਼ਰੀਆਂ ਇਸ ਦੌਰ ਵਿੱਚ, ਉਹ ਹੀ ਸਾਡੀਆਂ ਭੈਣਾਂ ਸਨ। ਇਸ ਕਰਕੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਜੋ ਹੈ ਰੋਕਿਆ ਜਾਵੇ।
ਇਹਨਾਂ ਦੇ ਪਰਿਵਾਰ ਦੇ ਵਿੱਚ ਕੌਣ ਕੌਣ, ਕਿਹੜੇ ਕਿੰਨੇ ਜੀ ਸੀ?
ਇਹਨਾਂ ਦੇ ਪਰਿਵਾਰ ਵਿੱਚ ਮੈਂ ਇਹਨਾਂ ਦੀ ਵੱਡੀ ਭੈਣ ਹਾਂ, ਇੱਥੋਂ ਥੋੜੀ ਦੂਰ ਰਹਿੰਦੀ ਆ, ਮੇਰੇ ਤੋਂ ਇੱਕ ਵੱਡੀ ਹੋਰ ਹੈ। ਇੱਥੇ ਮੇਰੇ ਮਾਤਾ ਪਿਤਾ ਔਰ ਦੋ ਭਰਾ ਇੱਥੇ ਰਹਿੰਦੇ ਸਨ। ਇੱਕ ਮੇਰੇ ਵੱਡੇ ਵੀਰ ਹਨ, ਸਾਡੇ ਕੋਲੋਂ ਛੋਟਾ ਹੈ, ਉਹ ਆਪਣੇ ਥਾਂ ਤੇ ਅਲੱਗ ਅ, ਰਹਿ ਰਹੇ ਨੇ ਕਿਉਂਕਿ ਉਹਨਾਂ ਨੇ ਥੋੜੀ ਕੰਜਸਟਡ ਜਗ੍ਹਾ ਸੀ। ਉਹ ਦੋਨੋਂ ਮੀਆਂ ਬੀਬੀ ਨੌਕਰੀ ਵਾਲੇ ਨੇ ਤੇ ਉਹ ਆਪਣੀ ਜਗ੍ਹਾ ਥਾਂ ਤੇ ਰਹਿਣੇ। ਇੱਥੇ ਮਾਤਾ ਪਿਤਾ ਔਰ ਦੋ ਬ੍ਰਦਰ ਰਹਿੰਦੇ ਸਨ ਸਾਡੇ।
ਤੁਸੀਂ ਕੀ, ਅੱਛਾ, ਤੁਸੀਂ ਭੈਣ ਹੈਗੇ ਤੁਸੀਂ, ਠੀਕ ਹੈ। ਕੀ ਅਪੀਲ ਕਰਨਾ ਚਾਹੋਗੇ ਸਰਕਾਰਾਂ ਨੂੰ?
ਮੈਂ ਤਾਂ ਅਪੀਲ ਕਰਦੇ ਹਾਂ ਜੀ, ਇਹ ਜੰਗ ਜਿਹੜੀ ਕੋਈ ਹੱਲ ਨਹੀਂ ਹੁੰਦਾ ਔਰ ਇਸ ਜੰਗ ਨੂੰ ਖਤਮ ਕਰਨਾ ਚਾਹੀਦਾ। ਜੀ ਜੀ ਦੇਖੋ, ਇਹ ਕੰਡੀਸ਼ਨ, ਮਾਂ ਪਿਓ ਇਹਨਾਂ ਦੇ ਦੋਨੋਂ ਬੈੱਡ ਉੱਪਰ, ਉਹੀਓ ਲੜਕਾ ਜਿਹੜਾ ਰੋਟੀ ਬਣਾ ਕੇ, ਖਾਣਾ ਬਣਾ ਕੇ ਖਿਲਾਉਂਦਾ ਸੀ, ਰਾਤ ਨੂੰ ਵੀ ਪਹਿਰਾ ਕਰਦਾ ਸੀ, ਤੇ ਆ ਹੁਣ ਮੁਸ਼ਕਲ ਹੋ ਗਈ ਕਿ ਦੂਸਰਾ ਲੜਕਾ ਦੁਕਾਨ ਕਰਦਾ, ਉਹ ਆਪਣੇ ਬਿਜ਼ਨਸ ਕਰੇਗਾ ਜਾਂ ਮਾਂ ਬਾਪ ਦੀ ਦੇਖ ਰੇਖ ਕਰੇ। ਇਸ ਵਾਸਤੇ ਜੰਗ ਬੰਦ ਹੋਣੀ ਚਾਹੀਦੀ।
ਜੰਗ ਬੰਦ।
ਹਾਂਜੀ, ਬਿਲਕੁਲ।
ਉਮੀਦ ਕੀਤੀ ਜਾ ਸਕਦੀ ਹੈ ਕਿ ਜਿਸ ਹਿਸਾਬ ਨਾਲ ਅਮਰੀਕਾ ਦੇ ਰਾਸ਼ਟਰਪਤੀ ਨੇ ਵੀ ਵਿਚੋਲਗੀ ਕੀਤੀ ਹੈ, ਇਹ ਜੰਗ ਬੰਦ ਹੋਵੇ।
ਹੈ, ਲੇਕਿਨ ਦੋਵਾਂ ਕੰਟਰੀਆਂ ਨੂੰ ਚਾਹੀਦਾ ਕਿ ਬੰਦ ਹੋ ਜਾਏ ਜੰਗ, ਅੱਛੀ ਗੱਲ, ਲੋਕਾਂ ਵਾਸਤੇ ਨੁਕਸਾਨ ਹੁੰਦਾ। ਦੂਸਰਾ, ਇਹ ਲੜਕਾ ਕੋਈ ਰੋਜ਼ਗਾਰ ਨਹੀਂ ਕਰਦਾ, ਨਾ ਵੱਡਾ ਨਾ ਉਹ ਕਰ ਰਿਹਾ ਸੀ ਇਹ ਛੋਟੀ ਮੋਟੀ ਦੁਕਾਨ। ਤਾਂ ਹੁਣ ਕੁਛ ਅਗਰ ਇਹਨਾਂ ਵਾਸਤੇ ਵੀ ਕੁਛ, ਹਾਂ ਬਿਲਕੁਲ, ਕਿਸੇ ਨੂੰ ਪਰਿਵਾਰ ਨੂੰ ਅਗਰ ਨੌਕਰੀ ਮਿਲ ਜਾਏ ਲੜਕੇ ਨੂੰ, ਇੱਕ ਹੀ ਲੜਕਾ ਸਾਡਾ ਉਹ ਜਿਹੜਾ ਬਚ ਗਿਆ, ਤੇ ਉਸ ਨੂੰ ਕੋਈ ਰੋਜ਼ਗਾਰ ਹੋ ਜਾਏ। ਇਹ ਕਰਦਾ ਸੀ ਰੋਜ਼ਗਾਰ, ਹੁਣ ਘਰ ਚਲਾਉਣਾ ਮੁਸ਼ਕਲ ਹੋ ਗਿਆ ਜੀ, ਬਹੁਤ ਹੀ ਮੁਸ਼ਕਲ।
ਅ, ਅੰਕਲ ਜੀ, ਤੁਸੀਂ ਕੀ ਅਪੀਲ ਕਰੋਗੇ?
ਮੈਂ ਇਹਨਾਂ ਦਾ ਦਮਾਦ ਹਾਂ ਬੜਾ, ਤੇ ਅਸੀਂ ਵੀ ਇਹੋ ਚਾਹੁੰਦੇ ਹਾਂ ਕਿ ਦੋਏ ਮੁਲਕ ਆਪਣੇ ਆਰਾਮ ਨਾਲ ਰਹਿਣ ਆਪਣੇ ਨਾਲ ਤੇ ਇਹ ਜਿਹੜਾ ਲੜਾਈ ਜਿਹੜੀ ਹੈ ਦੂਰ ਕੀਤੀ ਜਾਵੇ, ਕਿਉਂਕਿ ਗਰੀਬ ਹੀ ਮਾਰੇ ਜਾਂਦੇ ਨੇ ਵਿਚਾਰੇ। ਬਾਕੀ ਇੱਥੇ ਸਾਡੇ ਪੁੰਛ ਵਿੱਚ ਕੋਈ ਜਾਤ ਪਾਤ ਨਹੀਂ ਹੈ, ਸਭ ਆਪਸ ਵਿੱਚ ਮਿਲ ਜੁਲ ਕੇ ਸਾਰਾ ਕੁਝ ਨਿਭਾਉਂਦੇ ਨੇ। ਸਿੱਖ, ਸਰਦਾਰ, ਹਿੰਦੂ, ਮੁਸਲਮਾਨ, ਈਸਾਈ ਸਭ ਆਪਸ ਵਿੱਚ ਪਿਆਰ ਮੁਹੱਬਤ ਨਾਲ ਰਹਿੰਦੇ ਨੇ। ਤੇ ਇਹ ਵਿਚਾਰਾ ਗਰੀਬ ਸੀ, ਬੜਾ ਸ਼ਰੀਫ ਔਰ ਅੱਛਾ ਬੱਚਾ ਸੀ, ਮਾਂ ਬਾਪ ਦੀ ਇਹੋ ਦੇਖਭਾਲ ਕਰਦਾ ਸੀ। ਦੇਖੋ ਨਾ, ਇਹੋ ਚਲਾ ਗਿਆ। ਤੁਸੀਂ ਹੁਣ ਮਾਂ ਪਿਓ ਨੂੰ ਦੇਖੋ, ਚੱਲ ਨਹੀਂ ਸਕਦੇ ਤੇ ਸਾਰਾ ਰੁਜ਼ਗਾਰ, ਸਭ ਧੰਦਾ ਬੰਦ ਹੋ ਗਿਆ। ਤੇ ਅਸੀਂ ਇਹ ਅਰਜ਼ ਕਰਦੇ ਹਾਂ ਕਿ ਚਲੋ ਯੁੱਧ ਜੋ ਹੈ ਬੰਦ ਕੀਤਾ ਜਾਏ।
ਤਾਂ ਜੰਗ ਬੰਦ ਹੋਣੀ ਚਾਹੀਦੀ ਹੈ, ਭਾਰਤ ਤੇ ਪਾਕਿਸਤਾਨ ਨੂੰ ਇਹੀ ਅਪੀਲ ਜਿਹੜੀ ਹੈ ਕੀਤੀ ਜਾ ਰਹੀ ਹੈ। ਜ਼ਖਮ ਤੁਸੀਂ ਦੇਖ ਲਿੱਤੇ ਨੇ, ਇਹ ਜੰਗ ਦੇ ਜ਼ਖਮ ਨੇ, ਸਾਰੀ ਜ਼ਿੰਦਗੀ ਜਿਹੜੇ ਨੇ ਉਹ ਨਹੀਂ ਭਰਦੇ। ਉਹ ਭਾਵੇਂ ਪਾਕਿਸਤਾਨ ਦੇ ਨਾਗਰਿਕ ਹੋਣ, ਭਾਵੇਂ ਹਿੰਦੁਸਤਾਨ ਭਾਰਤ ਦੇ ਨਾਗਰਿਕ ਹੋਣ, ਮਨੁੱਖਤਾ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ। ਇਹ ਪੁੰਛ ਜਿਹੜਾ ਬਿਲਕੁਲ ਅ, ਸਰਹੱਦ ਦੇ ਉੱਤੇ ਪਾਕਿਸਤਾਨ ਦੇ ਨਾਲ ਜਿਹੜਾ ਹੈ ਉਹ ਵਸਿਆ ਹੋਇਆ ਭਾਰਤ ਦਾ ਹਿੱਸਾ ਹੈ। ਇੱਥੋਂ ਦੇ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਪਹਿਲਾਂ ਹਿਜਰਤ ਕਰਕੇ ਇੱਥੇ ਆਏ ਹਾਂ, ਇੱਥੇ ਆ ਕੇ ਵਸੇ ਹਾਂ ਤੇ ਪੁੰਛ ਨੂੰ ਅਸੀਂ ਵਸਾਇਆ ਹੈ। ਪਰ ਜੇ ਸਾਨੂੰ ਹੀ ਮਜਬੂਰੀ ਦੇ ਵਿੱਚ ਇੱਥੋਂ ਹਿਜਰਤ ਕਰਨੀ ਪਈ ਤਾਂ ਉਹ ਠੀਕ ਨਹੀਂ ਹੋਏਗਾ। ਭਾਰਤ ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ। ਜਿੱਥੇ ਵੀ ਮੌਤਾਂ ਹੋਈਆਂ ਨੇ, ਇਹ ਸ਼ਹਾਦਤਾਂ ਨੇ ਤੇ ਉਹਨਾਂ ਪਰਿਵਾਰਾਂ ਦੀ ਬਾਂਹ ਫੜਨੀ ਚਾਹੀਦੀ ਹੈ। ਪੁੰਛ ਤੋਂ ਕੈਮਰਾਮੈਨ ਜੱਸੀ ਦੇ ਨਾਲ ਅਮਨ ਮੋਹਨ ਮੋਹਜਾਲ ਦੀ ਰਿਪੋਰਟ, Rozana Spokesman.